ਵਰਤੂਗੀ ਤਾਂ ਇਸ ਪਰਿਵਾਰ ਨਾਲ ਅਸੀਂ ਡਟ ਕੇ ਖੜਾਂਗੇ, ਇਹਨਾਂ ਦੇ ਹੱਕ 'ਚ ਕਾਰਵਾਈ ਕਰਾਉਣ ਤੱਕ ਸੰਘਰਸ਼ ਕਰਾਂਗੇ, ਇਹਨਾਂ ਨੂੰ ਇਨਸਾਫ ਦਿਵਾਉਣ ਤੱਕ।
ਠੀਕ ਹੈ।
ਸਾਨੂੰ ਅੱਜ ਹੀ ਹੁਣ ਇਹ ਸ਼ਾਮੀ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਹੈ ਵੀ ਇੱਕ ਸਰਦੂਲ ਖਾਨ ਨਾਮ ਦਾ ਵਿਅਕਤੀ ਹੈ ਜੋ ਕੰਬਾਈਨ ਦੇ ਉੱਤੇ ਐਮਪੀ ਗਿਆ ਹੋਇਆ ਸੀ ਤੇ ਪਰਿਵਾਰ ਦਾ ਐਲੀਗੇਸ਼ਨ ਇਹ
ਫਿਰ ਕਿਵੇਂ ਘਟਨਾ ਵਾਪਰੀ ਉੱਥੇ, ਕੀ ਪਤਾ ਲੱਗਿਆ
ਉੱਥੇ ਪੁੱਤ ਇਹ ਮਸ਼ੀਨ ਸਮਾਰੀ ਪਹਿਲਾਂ ਇਹਨੇ ਇਕੱਲੇ ਜਣੇ ਨੇ ਆਪ, ਉਹ ਫਿਰੀ ਜਾਂਦੀ ਆਪ ਤੱਕ ਮੋਟਰਸਾਈਕਲ ਸਪੱਟੇ ਜੇ ਕਰਦਾ ਫਿਰੀ ਜਾਂਦਾ ਸੀਗਾ। ਅਸੀਂ ਜਦ ਇਹ ਆਉਂਦਾ ਇਹਨੂੰ ਕਹਿੰਦਾ ਕਦ ਕਦ ਤੁਰ ਤੂੰ, ਕਹਿੰਦਾ ਮਸ਼ੀਨ ਤਾਂ ਸਮਰ ਗਈ। ਫਿਰ ਇਹਨੂੰ ਕੇਲੇ ਲਿਆ ਕੇ ਦੇਤੇ, ਸਮੋਸੇ ਲਿਆ ਕੇ ਦੇਤੇ। ਹੈ ਇਹ ਕਹਿੰਦਾ ਵੀ ਮੈਨੂੰ ਤਾਂ ਭੁੱਖ ਲੱਗ ਰਹੀ ਹੈ, ਜੇ ਆਪਾਂ ਰੋਟੀ ਰਾਟੀ ਖਾ ਲਾਂਦੇ। ਕਹਿੰਦਾ ਹੁਣ ਸਮੋਸੇ ਤਾਂ ਖਾ ਲਏ। ਇਹ ਪੈ ਗਿਆ, ਇਹਦਾ ਮੰਜੇ ਤੇ ਪਿਆ ਸੀ, ਮੰਜਾ ਮੂਧਾ ਮਾਰ ਕੇ ਆਹ ਮਾਰੇ ਬੂਟਾਂ ਦੇ ਠੁੱਡੇ ਮਾਰੇ ਇਹਦੇ ਬੱਖੀਆਂ 'ਚ ਮਾਰੇ, ਇੱਕ ਸੰਗਲ ਵੀ ਲਾਏ ਨੇ ਇਹਦੇ, ਸੰਦਾਂ ਨਾਲ ਕੁੱਟਿਆ ਮਸ਼ੀਨ ਦਿਆਂ ਨਾ ਪੁੱਤ।
ਅੱਛਾ, ਇਹ ਕੁੱਟਮਾਰ ਕਿੱਥੇ ਹੋਈ ਹੈ ਮਾਤਾ ਜੀ?
ਇਹ ਉਤਰੀ ਹੋਈ ਆ ਜਿੱਧਰੋਂ ਉਹ ਮਸ਼ੀਨ ਲੈ ਕੇ ਗਿਆ ਹੋਇਆ ਪੁੱਤ। ਮੈਨੂੰ ਤਾਂ ਫਿਰ ਇਹਨੇ ਚੋਰੀਓਂ ਫੋਨ ਕਰਿਆ ਸੀ ਹੋਟਲ ਤੋਂ ਆ ਕੇ।
ਹੂੰ
ਅਸੀਂ ਉਹ ਮੋਬਾਈਲ ਰੱਖ ਲਿਆ ਤਾਂ ਪੁੱਤ,
ਹੂੰ
ਪੰਦਰਾਂ ਹਜ਼ਾਰ ਦਾ ਫੋਨ ਸੀ ਇਹਦਾ, ਉਹਦੇ ਵਿੱਚ ਸਾਰਾ ਕੁਝ ਹੀ ਹੈਗਾ।
ਅੱਛਾ, ਉਸੇ ਲਵੇ ਫੋਨ?
ਫੋਨ ਉਹਨੇ ਰੱਖ ਲਿਆ, ਕਹਿੰਦਾ ਮੈਂ ਦਿੰਦਾ ਹੀ ਨਹੀਂ, ਲੁਕੋ ਲੈਂਦਾ ਸੀ। ਅਸੀਂ ਮੈਂ ਮੈਂ ਘਰੇ ਵੀ ਭੱਗ ਗਈ ਸੀ, ਮੈਂ ਕਿਹਾ ਬਈ ਦੇਖ ਮੇਰੇ ਮੁੰਡੇ ਦਾ ਤਾਂ ਫੋਨ ਖੋਇਆ ਗਿਆ ਕਿ ਉਹ ਡਿੱਗ ਪਿਆ ਕਿ ਫੁੱਟ ਪੱਟ ਗਿਆ ਕਿ ਕਿਸੇ ਨੇ ਚੱਕ ਲਿਆ। ਕਹਿੰਦੇ ਉਹ ਤਾਂ ਲੱਗਦਾ ਨਹੀਂ। ਅਸੀਂ ਫਿਰ ਕਿਸੇ ਤੋਂ ਹੋਰ ਨੰਬਰ ਲੈ ਕੇ ਉਹ ਮੁੰਡੇ ਦਾ ਲਾਇਆ ਮਸ਼ੀਨ ਵਾਲੇ ਦਾ।
ਹੂੰ
ਉਹ ਕਹਿੰਦਾ ਫੋਨ ਤਾਂ ਕਹਿੰਦਾ ਮੇਰੇ ਕੋਲੇ ਹੈ, ਚਾਰਜ ਲਾ ਰੱਖਿਆ। ਮੈਂ ਕਿਹਾ ਤੂੰ ਇਹਨੂੰ ਫੜਾਗਾ, ਮੈਂ ਤਾਂ ਨੈਟ ਪਵਾ ਕੇ ਦਿੱਤਾ ਗਾ ਇਹਨੂੰ, ਹੈ ਹਜ਼ਾਰ ਰੁਪਈਆ ਪਵਾ ਵੀ ਦਵਾਈ ਬੂਟੀ ਕੁਛ ਖਾਣ ਪੀਣ ਨੂੰ ਲੈ ਲਾਂਦਾ ਗਾ ਜਵਾਕ, ਚੱਲ ਵੀ ਭੁੱਖਾ ਨਹੀਂ ਰਹੂਗਾ। ਤੂੰ ਮਹਾਂ ਫਿਰ ਇਹ ਕੀ ਕਰਿਆ? ਕਹਿੰਦਾ ਉਹ ਤਾਂ ਮੇਰੇ ਕੋਲ ਆ, ਮੈਨੂੰ ਸਾਡੀ ਮੋਟਰਸਾਈਕਲ ਦੀ ਕਹਿੰਦਾ ਲਾਈਟ ਨਹੀਂ ਸੀਗੀ, ਕਹਿੰਦਾ ਤਾਂ ਰੱਖ ਲਿਆ।
ਉੱਥੇ ਗ- ਗੱਲ- ਲੜਾਈ ਕਾਦੇ ਵਾਸਤੇ ਹੋ ਗਈ? ਕਾਦੇ ਵਾਸਤੇ?
ਲੜਾਈ ਕਹਿੰਦਾ ਮਸ਼ੀਨ ਚਲਾ, ਇਹਨੂੰ ਕਹਿੰਦਾ ਧੱਕੇ ਨਾਲ, ਇਹ ਕਹਿੰਦਾ ਮੈਥੋਂ ਚੱਲਦੀ ਨਹੀਂ ਹੈ, ਗਰਦਾ ਚੜ ਗਿਆ ਇਹਨੂੰ, ਇਹਦੇ ਤਾਂ ਬਾਜ ਨਹੀਂ ਨਿਕਲੀ, ਦੋ ਦਿਨ ਇਹਦੀ ਬਾਜ ਨਹੀਂ ਨਿਕਲੀ ਪੁੱਤ ਮਸ਼ੀਨ ਚਲਾ ਕੇ। ਫਿਰ ਇਹਨੇ ਸਾਨੂੰ ਕਿਸੇ ਹੋਟਲ ਤੋਂ ਫੋਨ ਕਰਿਆ, ਅਸੀਂ ਕਿਹਾ ਤੂੰ ਆ ਜਾ, ਸਾਰਾ ਕੁਝ ਛੱਡਿਆ ਉੱਥੇ, ਨਹੀਂ ਦਿੰਦਾ ਤੈਨੂੰ ਨਾ ਦੇਣ ਦੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਐ ਕਹਿੰਦੇ ਪੁੱਤ ਵੀ ਸਰਕਾਰ ਸਾਨੂੰ ਵੀ ਐ ਇਹ ਕਿਹੜਾ ਕੋਈ ਬਾਲਾ ਵੱਡਾ ਹੋਤੀ ਗਈ ਨਹੀਂ, ਕਿਹੜਾ ਵੀ ਕੋਈ ਉਹ ਨਹੀਂ ਕਰਿਆ।
ਕਿੰਨੀ ਕੁ ਉਮਰ ਸੀਗੀ?
ਇਹ ਪੱਚੀ ਸਾਲ ਤੋਂ ਦੋ ਸਾਲ ਡੇਢ ਸਾਲ ਉੱਪਰ ਦੀ ਬਸ।
ਅੱਛਾ ਜੀ।
ਇੰਨੀ ਕੁ ਉਮਰ ਦੀ।
ਵੀ ਕਾਰਵਾਈ ਕਾਰਵਾਈ ਦੀ ਮੰਗ ਕਰਦੇ ਹੋ?
ਹਾਂ, ਵੀ ਤਾਂ ਕੰਮ ਬਥੇਰਾ ਕਰਦਾ ਸੀ, ਉਹਨਾਂ ਨੂੰ ਰੋਟੀ ਖਵਾ ਕੇ ਬਟੂਆ ਸਾਂਭ ਕੇ ਫੇਰ ਰੋਟੀ ਖਾਂਦਾ ਇਹ।
ਠੀਕ ਹੈ ਜੀ।
ਹਾਂ।
ਕੁੜੀਆ, ਕੀ ਲੱਗਦਾ ਸੀ ਤੇਰਾ?
ਚਾਚਾ ਜੀ।
ਅੱਛਾ, ਜਦੋਂ ਹੁਣ ਉੱਥੋਂ ਆਏ ਨੇ ਕੀ ਹਾਲਤ ਸੀ? ਹਾਲਤ ਦੱਸੋ।
ਇਹਨਾਂ ਦੇ ਤਾਂ ਜਦੋਂ ਉੱਥੋਂ ਆਏ ਨੇ ਇਹ, ਇਹਨਾਂ ਦੇ ਪੈਰ ਸੁੱਜੇ ਹੋਏ ਸੀਗੇ ਤੇ ਉਹ ਬਾਰੀ ਬੁਰੀ ਹਾਲਤ 'ਚ ਡਿੱਗਦੇ ਪੈਂਦੀ ਆਏ ਨੇ ਇੱਥੇ।
ਅੱਛਾ, ਰੋਟੀ ਪਾਣੀ ਖਾਦਾ ਫਿਰ ਆ ਕੇ?
ਰੋਟੀ ਪਾਣੀ ਤਾਂ ਨਹੀਂ ਖਾਦਾ, ਇੱਕ ਦਿਨ ਤਾਂ ਕੁਝ ਵੀ ਨਹੀਂ ਖਾਦਾ। ਦੂਏ ਦਿਨ ਇਹਨੂੰ ਦਲੀਆ ਦਲ ਕੇ ਲੈ ਕੇ ਆਏ ਸੀ, ਦਲੀਆ ਕਰਕੇ ਦਿੱਤਾ, ਫਿਰ ਥੋੜਾ ਸ਼ਿਕੰਦਰ ਖਾਦਾ ਸੀ।
ਅੱਛਾ, ਫਿਰ ਹੁਣ ਖਾ ਪੀ ਰਹੇ ਸੀ ਕਿ ਹੁਣ ਹਟ ਗਏ ਸੀ ਖਾਣਾ?
ਹੁਣ ਇਹਨਾਂ ਨੇ ਕੱਲ੍ਹ ਦੇ ਬਸ ਰਾਤ ਦੋ ਸੰਗਤਰੇ ਦੀ ਫਾੜੀਆਂ ਖਾਧੀਆਂ ਸੀ, ਆਪਾਂ ਦੋ ਪਾਣੀ ਦੇ ਘੁੱਟਾਂ ਭਰੀਆਂ ਸੀ। ਅੱਜ ਜਦੋਂ ਉਹ ਪੂਰੇ ਹੋਏ ਨੇ, ਉਦੋਂ ਵੀ ਬਸ ਦੋ ਪਾਣੀ ਦੇ ਘੁੱਟੀ ਭਰੀਆਂ ਨੇ।
ਨਹੀਂ ਵੀ ਤੁਹਾਨੂੰ ਫਿਰ ਕੋਈ ਹਸਪਤਾਲ ਚ ਨਹੀਂ ਲੈ ਗਏ ਵੀ ਜ਼ਿਆਦਾ ਢਿੱਲਾ ਸੀਗਾ?
ਲੈ ਕੇ ਜਾਂਦੇ ਸੀ, ਬਸ ਉਹਦੀ ਉਹ ਹੋ ਗਿਆ।
ਪਹਿਲਾਂ ਵੀ ਦੋ ਵਾਰ ਲੈ ਕੇ ਗਏ ਜੀ।
ਹਾਂ, ਕਿੱਥੇ ਲੈ ਕੇ ਗਏ ਤੀ?
ਹਾਂ ਜੀ ਹਾਂ, ਇਹ ਉਰੇ ਆਪਣੇ ਸ- ਸੰਗਰੂਰ ਲੈ ਕੇ ਗਏ ਤੇ ਪ੍ਰਾਈਵੇਟ 'ਚ, ਪਤਾ ਨਹੀਂ ਕਿਹੜੇ 'ਚ।
ਕਿੱਥੇ ਲੈ ਗਏ ਤੀ ਬਾਬਾ? ਉਹ ਉਹਨਾਂ ਨੇ ਫਿਰ ਕੀ ਦੱਸਿਆ?
ਉਹਨਾਂ ਨੇ ਕੀ ਦੱਸਿਆ, ਕਹਿੰਦੇ ਵੀ ਉਹ ਹੈਗਾ ਉਹਦੇ ਤੇ, ਇਹਦੇ ਛਾਤੀ ਛੁੱਤੀ 'ਚ ਕੋਈ ਉਹ ਹੈਗੀ, ਪਿੱਛੇ ਵੀ ਇੱਥੇ ਵੀ ਤੀਗਾ ਐਕਸਰੇ ਕਰਾਇਆ, ਗੁੱਝੀਆਂ ਸੱਟਾਂ ਦੀਆਂ ਜੀ।
ਅੱਛਾ, ਗੁੱਝੀਆਂ ਸੱਟਾਂ ਦੀਆਂ। ਅੱਛਾ ਜੀ, ਫਿਰ ਇੱਕੋ ਲੱਤ ਤੁਹਾਨੂੰ ਐਂ ਲੱਗਦਾ ਸੀ ਵੀ ਐਂ ਹੋ ਜੂ ਗੱਲ?
ਨਾ ਜੀ, ਕੁੱਟਮਾਰ ਹੋਈ ਕਿਤੇ, ਉਹ ਤਾਂ ਬਾਅਦ 'ਚ ਇੱਕ ਲੱਖ ਤੇ ਡਾਊਨ ਹੋ ਗਿਆ, ਦੂਏ ਦਿਨ ਡਾਊਨ ਹੋਣ ਲੱਗ ਗਿਆ। ਫਿਰ ਫੇਰ ਮੈਂ ਕਿਹਾ ਮੁੰਡੇ ਨੂੰ, ਮੈਂ ਕਿਹਾ ਭਾਈ ਇਹਨੂੰ ਲੈ ਕੇ ਜਾਓ।
ਅੱਛਾ ਜੀ।
ਪੰਦਰਾਂ ਹਜ਼ਾਰ ਦਾ ਮੋਬਾਈਲ ਤੀ ਇਹਦੇ ਕੋਲ, ਉਹਨੇ ਇਹਨੇ ਇਹਦੇ ਨਾਲ ਗੱਲ ਵੀ ਨਹੀਂ ਕਰਾਈ, ਇਹ ਤਾਂ ਕਿਸੇ ਦੇ ਫੋਨ ਫਾਨ ਤੋਂ ਗੱਲ ਹੋ ਗਈ ਸਾਡੀ।
ਕੀ ਮੰਗ ਕਰਦੇ ਹੋ ਬਾਬਾ ਜੀ?
ਕੰਮ ਤਾਂ ਜੀ ਬਸ ਆਹੀ ਦਿਹਾੜੀ ਦੱਪਾ ਕੋਈ ਟਰੈਕਟ।
ਨਹੀਂ, ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਹਾਂ, ਮੰਗ ਤਾਂ ਮਾਈ ਨੂੰ, ਬੁੜੀ ਨੂੰ ਪਤਾ ਜਾਂ ਉਹਦੇ ਨਾਲ ਰਾਇ ਕਰਕੇ ਦੱਸਾਂਗੇ। ਮੰਗ ਜ਼ਰੂਰ ਹੋਣੀ ਚਾਹੀਦੀ ਸਾਡੀ, ਸਾਡਾ ਕੁਛ ਮਸਲਾ ਹੱਲ ਹੋਣਾ ਚਾਹੀਦਾ, ਕੁਛ ਵੀ ਹੋਵੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਕੀ ਕਹੋਗੇ ਮਾਤਾ ਜੀ ਜੋ ਇਹ ਘਟਨਾ ਵਾਪਰੀ ਆ?
ਜੀ ਸਾਨੂੰ ਤਾਂ ਇਹੀ ਦੱਸਿਆ ਗਿਆ ਵੀ ਜੀ ਕੁੱਟਿਆ ਮਾਰਿਆ ਇਹ ਮੁੰਡਾ।
ਅੱਛਾ ਜੀ।
ਹਾਂ, ਵੀ ਕੁੱਟ ਮਾਰ ਕੇ ਉਹਨਾਂ ਨੇ ਉੱਠੋ ਜਦ ਆ ਗਿਆ ਇਹ ਉੱਠਿਆ ਨਹੀਂ ਮੁੰਡਾ ਮੁੜ ਕੇ, ਦੋ ਤਿੰਨ ਦਿਨ ਹੋ ਗਏ ਆਏ ਨੂੰ।
ਅੱਛਾ ਜੀ।
ਨਾ ਉਹਨਾਂ ਨੇ ਪਤਾ ਲਿਆ, ਮੋਬਾਈਲ ਬੰਦ ਕਰ ਰੱਖਿਆ ਇਹਦਾ, ਨਾ ਉਹਨਾਂ ਨੇ ਫੋਨ ਫਾਨ ਤੇ ਇਹਨਾਂ ਨੂੰ ਦੱਸਿਆ, ਨਾ ਫੋਨ ਇਹਨਾਂ ਨੇ ਕਰਿਆ ਕਿਸੇ ਨੂੰ।
ਕਦੋਂ ਅ, ਮੌਤ ਹੋਈ ਹੈ ਇਹਦੀ?
ਮੌਤ ਤਾਂ ਅੱਜੇ ਹੋਈ ਹੈ ਜੀ ਇੱਕ ਵਜੇ ਦੁਪਹਿਰੇ ਹੋਈ ਹੈ ਜੀ ਇੱਕ ਵਜੇ, ਜ- ਹਸਪਤਾਲ ਚਲ ਜਾਂਦੇ ਤੇ ਜੀ।
ਅੱਛਾ, ਦੁਪਹਿਰੇ। ਅੱਛਾ ਜੀ।
ਹਾਂ ਬਸ ਜੀ ਉਹਦੀ ਮੁੱਕਿਆ ਮੁੰਡਾ ਤੜਕੀ ਅੱਜੇ। ਹਾਂ, ਤਕਲੀਫ ਤਾਂ ਕੀ ਹੋਈ ਵੀ ਇਹਨਾਂ ਨੂੰ ਪਤਾ ਹੋਊ ਜੀ, ਅਸੀਂ ਤਾਂ ਜੀ ਆਪ ਭੋਗ ਤੇ ਗਏ ਹੋਏ ਤੇ ਹੁਣੀ ਆਏ ਆਂਗੇ।
ਕੋਈ ਤਕਲੀਫ ਵਗੈਰਾ ਹੋਈ ਆ? ਠੀਕ ਹੈ ਜੀ।
ਹਾਂ।
ਸੀਜ਼ਨ ਲਾਉਣ ਗਿਆ ਸੀ ਇਹ, ਉੱਥੇ ਜਾ ਕੇ ਬਿਮਾਰ ਹੋ ਗਿਆ।
ਉੱਥੇ ਆ ਕੇ ਬਿਮਾਰ ਹੋ ਗਿਆ।
ਹਾਂਜੀ ਹਾਂ।
ਬਿਮਾਰ ਹੋਣ ਤੋਂ ਬਾਅਦ ਫਿਰ ਅੱਗੇ?
ਬਿਮਾਰ ਹੋਣ ਤੋਂ ਬਾਅਦ ਹੀ ਅਸੀਂ ਫੋਨ ਫਾਨ ਲਾਉਂਦੇ ਰਹੇ, ਇਹਦਾ ਫੋਨ ਸੁੱਚ ਬੰਦ ਸੀਗਾ।
ਹੂੰ।
ਜਿਹੜਾ ਜਿਹੜਾ ਇਹਨੂੰ ਲੈ ਕੇ ਗਿਆ ਸੀ, ਉਹਨੇ ਫੋਨ ਬੰਦ ਕਰਕੇ ਤੋਂ ਰੱਖ ਰੱਖਿਆ ਸੀਗਾ।
ਅੱਛਾ, ਉਹ ਬੰਦਾ ਇੱਥੋਂ ਹੀ ਲੈ ਕੇ ਗਿਆ ਸੀਗਾ ਘਰੋਂ?
ਇੱਥੋਂ ਲੈ ਕੇ ਗਿਆ ਸੀਗਾ ਜੀ ਘਰੋਂ। ਹਾਂਜੀ ਹਾਂ।
ਠੀਕ ਹੈ।
ਹਾਂ, ਘਰੋਂ ਆ ਕੇ ਲੈ ਕੇ ਗਿਆ ਸੀ। ਉੱਥੇ ਜਾ ਕੇ ਜਦੋਂ ਇਹ ਬਿਮਾਰ ਹੋ ਗਿਆ ਤੇ ਅਸੀਂ ਫੋਨ ਫਾਨ ਲਾਉਂਦੇ ਰਹੇ ਤੇ ਗੱਲ ਹੋ ਨਹੀਂ ਪਾਉਂਦੀ ਸੀ ਨਾ।
ਹੂੰ ਹੂੰ। ਅੱਛਾ, ਗੱਲ ਨਹੀਂ ਹੋਈ ਉਹਦੇ ਨਾਲ। ਠੀਕ ਹੈ, ਉਹ ਅੱਗੇ ਫਿਰ ਉਸ
ਤੇ ਫਿਰ ਜਦੋਂ ਇਹ ਬਿਮਾਰ ਹੋਇਆ ਤੇ ਉਹ ਜਦੋਂ ਕੰਮ ਨੂੰ ਕਿਹਾ, ਇਹ ਤੋਂ ਕੰਮ ਹੋਇਆ ਨਹੀਂ, ਤੇ ਫਿਰ ਇਹ ਕੁੱਟਿਆ ਉਹਨੇ।
ਹੂੰ ਹੂੰ
ਕੁੱਟਣ ਤੋਂ ਬਾਅਦ ਇਹਦੇ ਖਾਸ ਅੰਦਰ ਸੱਟਾਂ ਮਾਰੀਆਂ, ਐਵੇਂ ਮੰਜੇ ਉੱਤੇ ਮੁੱਦਾ ਮਾਦਾ ਮਾਰ ਕੇ ਚੰਗੀ ਤਰ੍ਹਾਂ ਉਹਨੇ ਵਧੀਆ ਅੰਦਰ ਉਹਦੇ ਪੀਕ ਵੀ ਨਿਕਲੀ ਆ।
ਹੂੰ। ਜਦੋਂ, ਅੱਛਾ, ਉਰੇ ਆਉਣ ਤੋਂ ਬਾਅਦ 'ਚ?
ਹਾਂਜੀ ਹਾਂ, ਉਰੇ ਆਉਣ ਚ ਜਦੋਂ ਉਰੇ ਉਰੇ ਆਇਆ ਜੀ, ਹਾਂ, ਉਦੋਂ ਇਹਦੇ ਪੀਕ ਵੀ ਨਿਕਲੀ ਅੰਦਰੋਂ।
ਅੱਛਾ, ਉਦੋਂ ਤੁਹਾਨੂੰ ਅੱਛਾ ਦੱਸਿਆ ਨਹੀਂ ਉਹਨੇ ਵੀ ਇੱਥੇ ਉਹਨੂੰ ਉੱਥੇ ਕੁੱਟਮਾਰ ਉਹਦੀ ਹੋਈ ਹੈ?
ਹਾਂ, ਸਾਨੂੰ ਨਹੀਂ ਦੱਸਿਆ, ਮੈਨੂੰ ਤਾਂ ਦੱਸਿਆ ਨਹੀਂ, ਮੇਰੀ ਮਾਤਾ ਨੂੰ ਦੱਸਦਾ ਰਿਹਾ।
ਅੱਛਾ।
ਹਾਂ, ਮੈਥੋਂ ਤਾਂ ਡਰਦਾ ਸੀਗਾ ਵੀ ਬੇਇੱਜ਼ਤੀ ਮੰਨਦਾ ਸੀ ਵੀ ਮੇਰਾ ਭਰਾ ਹੈਗਾ।
ਹੂੰ।
ਮੇਰੀ ਮਾਤਾ ਨੂੰ ਦੱਸਦਾ ਰਿਹਾ।
ਠੀਕ ਹੈ।
ਜਦੋਂ ਮੇਰੀ ਮਾਤਾ ਉਹਦੇ ਲਵੇ ਬਹਿੰਦੀ ਸੀ, ਉਹਨੇ ਇੱਕ ਦਿਨ ਪੁੱਛਿਆ ਵੀ ਤੇਰੇ ਆਹ ਝਰੀਟਾਂ ਕਾਹਤੋਂ ਪਈਆਂ ਨੇ, ਕੀ ਹੋ ਗਿਆ?
ਹੂੰ
ਤੇ ਇੱਕ ਮੇਰੀ ਗੁ- ਗੁੜੀ ਆ ਗਈ ਉਸ ਨਾਲ, ਤੇ ਉਹਨੂੰ ਦੱਸਿਆ, ਕਹਿੰਦਾ ਵੀ ਐਂ ਕਰਕੇ ਮੈਨੂੰ ਵੀ ਕੁੱਟਿਆ, ਮੈਨੂੰ ਬੂਟਾਂ ਨਾਲ ਵੀ ਕੁੱਟਿਆ, ਵੀ ਮੇਰੇ ਸਿਰ 'ਚ ਵੀ ਮਾਰੇ ਤੇ ਮੇਰੇ ਅੰਤ- ਇੱਥੇ ਵੀ ਛਾਤੀ 'ਤੇ ਵੀ ਮਾਰੇ ਉਹਨੇ।
ਹੂੰ। ਹੂੰ। ਅੱਛਾ।
ਹਾਂ, ਮੰਜਾ ਮੁੱਦਾ ਮਾਰ ਕੇ ਉੱਤੇ ਬਹਿ ਬੂ ਕੇ ਇਸ ਤਰ੍ਹਾਂ ਕੁੱਟਿਆ ਜੀ ਉਹਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗਦਾ ਹੀ ਇਨਸਾਫ ਦੀ ਹੈ, ਬੰਦੇ ਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਚਾਹੀਦੀ ਹੈ।
ਠੀਕ ਹੈ।
ਬੰਦਾ ਕੁੱਟਿਆ, ਦਵਾਈ ਤਾਂ ਕੀ ਦਵਾਉਣੀ ਸੀ, ਫਿਰ ਇਹ ਭ- ਭੱਜਿਆ ਸੀਗਾ ਜੀ ਉੱਥੋਂ।
ਹੂੰ ਹੂੰ। ਅੱਛਾ, ਉੱਥੋਂ ਭੱਜਿਆ ਸੀਗਾ।
ਹਾਂਜੀ ਹਾਂ,
ਉਰੇ ਕਦੋਂ ਆਏ ਨੇ ਤੇ ਕਿੰਨੇ ਦਿਨ ਮੌਤ ਹੋਈ ਉਹਨਾਂ ਦੀ?
ਉਰੇ ਅੱਜ ਦਸ ਬਾਰਾਂ ਦਿਨ ਹੋ ਗਏ ਜੀ ਅੱਜ।
ਅੱਛਾ ਜੀ, ਆਏ ਨੂੰ
ਹਾਂ ਹਾਂ
ਫਿਰ
ਅੱਜ ਮੌਤ ਹੋ ਗਈ।
ਹਾਂ,
ਤੁਸੀਂ ਦਸ ਬਾਰਾਂ ਦਿਨ ਤੋਂ ਫਿਰ ਉਹਦਾ ਇਲਾਜ ਕਰਾ ਰਹੇ ਹੋ?
ਹਾਂਜੀ ਹਾਂ, ਹਾਂਜੀ, ਉਦੋਂ ਦੀ ਇਹ ਬਿਮਾਰ ਪਿਆ ਜੀ।
ਠੀਕ ਹੈ। ਉਦੋਂ ਦੀ ਬਿਮਾਰ ਪਿਆ?
ਇਹ ਤਾਂ ਸਟੇਸ਼ਨ ਤੋਂ ਆਪ ਨਹੀਂ ਪਾਇਆ, ਮੈਂ ਅ, ਲੈ ਕੇ ਆਇਆ ਚੱਕ ਕੇ ਮੋਟਰਸਾਈਕਲ ਤੇ।
ਹੂੰ
ਕਿਸੇ ਨੇ ਫੋਨ ਕਰਿਆ ਵੀ ਕਹਿੰਦੇ ਐਂ ਕਰਕੇ ਵੀ ਤੂੰ ਤੇਰਾ ਭਰਾ ਇੱਥੇ ਕਹਿੰਦੇ ਵੀ ਸਟੇਸ਼ਨ ਤੇ ਡਿੱਗਿਆ ਪਿਆਗਾ, ਵੀ ਤੂੰ ਵਿੱਕੀ ਬੋਲਦਾਗਾ?
ਹੂੰ।
ਮੈਂ ਕਿਹਾ ਹਾਂਜੀ। ਕਹਿੰਦੇ ਵੀ ਤੇਰਾ ਭਰਾ ਇੱਥੇ ਡਿੱਗਿਆ ਪਿਆਗਾ, ਵੀ ਤਾਂ ਤੁਰ ਨਹੀਂ ਹੁੰਦਾ, ਪੈਰ ਸੁੱਜ ਰਹੇ ਸੀ ਇਹਦੇ।
ਅੱਛਾ।
ਹਾਂਜੀ ਹਾਂ, ਤੁਰਿਆ ਤਾਂ ਜਾਂਦਾ ਨਹੀਂ ਸੀ।
ਠੀਕ
ਫੇਰ ਮੈਨੂੰ ਲੈ ਕੇ ਆਇਆ ਉੱਥੋਂ ਸਟੇਸ਼ਨ ਤੋਂ।
ਠੀਕ ਹੈ ਜੀ।
ਬਹੁਤ ਕੁੱਟਿਆ ਉਹਨਾਂ ਨੇ ਜਾਣੀ ਦੀ।
ਹੂੰ
ਅਸੀਂ ਕਿਹਾ ਵੀ ਮੇਰੇ ਮੁੰਡੇ ਦਾ ਨਾਂ ਟਿਕਾਣਾ ਦੱਸ ਦੇ ਕਿੱਥੇ ਆ, ਵੀ ਉਹ ਟਾਈਮ ਬੱਚਾ ਜਦ ਆਪਾਂ ਤੋਰਦੇ ਆ ਬਹੁਤ ਔਖਾ ਤੋਰਦੇ ਆ।
ਹੂੰ ਹੂੰ।
ਮੇਰੇ ਮੁੰਡੇ ਦਾ ਅੱਡੇ ਅੱਡੇ ਲੀਲ ਪਾਤੇ ਇਹਨਾਂ ਨੇ। ਅਸੀਂ ਗਰੀਬ ਬੰਦੇ ਆ ਵੀ ਅਸੀਂ ਉੱਤਾ ਨਹੀਂ ਚੱਕਿਆ ਵੀ ਚੱਲ ਕੋਈ ਨਾ, ਉਹ ਜੱਟ ਨੇ, ਆਪਾਂ ਗਰੀਬ ਆ, ਵੀ ਮੁੰਡੇ ਨੂੰ ਕਿਤੇ ਘੇਰ ਲੈਣਗੇ ਇਹਨਾਂ ਦੀ।
ਅੱਛਾ।
ਮੇਰੇ ਮੁੰਡਾ ਨਾ ਮੁੰਡਾ ਸਕੂਟਰ ਸਕੱਟਰ ਆ, ਉਹ ਮਰ ਗਿਆ। ਉਹ ਮੇਰੇ ਮੁੰਡੇ ਨੂੰ ਲੈ ਕੇ ਆਇਆ ਜੀ ਅੱਡੀ ਦੂਰੋਂ ਕਿਰਾਇਆ ਲਾ ਕੇ।
ਅੱਛਾ, ਮਤਲਬ ਡਰਦੇ ਮਾਰੇ ਨੇ ਤੁਸੀਂ ਕੋਈ ਕਾਰਵਾਈ ਨਹੀਂ ਕਰੀ?
ਹਾਂਜੀ। ਨਾ ਨਹੀਂ, ਕੋਈ ਨਹੀਂ ਅਸੀਂ ਨੇ ਕਰੀ ਵੀ ਉਹ ਤਕੜੇ ਨੇ, ਅਸੀਂ ਗਰੀਬ ਬੰਦਿਆਂ ਕੀ ਖਬਰਾਂ ਕੱਲਾ ਬੱਚਾ ਕੇ ਕਿੱਥੇ ਘੇਰ ਲੈਣਗੇ। ਅੱਜ ਸਾਡੇ ਜੀ ਆਹ ਵਾਕਾ ਆਹ ਹੋ ਗਿਆ, ਅਸੀਂ ਤਾਂ ਖੜੇ ਹੋਏ ਆ ਜੀ, ਨਹੀਂ ਸਾਡਾ ਹੱਕ ਨਹੀਂ ਸੀ ਕੋਈ ਕੱਢਣ ਦਾ।
ਠੀਕ ਹੈ। ਠੀਕ ਹੈ।
ਹਾਂ।
ਕੀ ਮਤਲਬ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕੌਣ ਜੀ ਅਸੀਂ?
ਅੱਛਾ, ਵੀ ਇਹਨਾਂ ਜਿਵੇਂ ਐਡਾ ਵੱਡਾ ਵਾਕਾ ਹੋਏਗਾ, ਕੋਈ ਮੌਤ ਹੋਈ ਹੈ।
ਬਸ ਇਹ ਹਰ ਇੱਕ ਨੂੰ ਲਿਜਾਂਦੇ ਨੇ ਜੀ ਕੰਮ ਤੇ, ਹਰ ਇੱਕ ਨੂੰ ਉੱਥੇ ਕੁੱਟਦੇ ਨੇ ਵੀ ਪੈਸਾ ਨਾ ਦੇਣਾ ਪੈ ਜੇ। ਹੁਣ ਇਹਨਾਂ ਦਾ ਲੜਕਾ ਕੁੱਟ ਕੁੱਟ ਕੇ ਦੇਖੋ ਜੀ ਉਹ ਮਾਰਤਾ, ਇਹ ਕੋਈ ਚੰਗੀ ਗੱਲ ਆ ਜੀ?
ਹੂੰ ਹੂੰ
ਕੱਲ੍ਹ ਨੂੰ ਕੋਈ ਹੋਰ ਗਰੀਬ ਦੀ ਮਾਂ ਭੇਜੂਗੀ, ਉਹਦੇ ਮੁੰਡੇ ਨੂੰ ਕੁੱਟਣਗੇ ਇਹ।
ਹੂੰ।
ਸਾਨੂੰ ਧਮਕੇ ਦਿੰਦੇ ਜੀ, ਅਸੀਂ ਕਢਾਵ ਜਾਂਦੇ ਤੇ ਸਾਨੂੰ ਟੈਂਪੂ 'ਚ ਫੋਨ ਬਿੰਦੇ ਬਿੰਦੇ ਕਰੀ ਗਿਆ, ਅਸੀਂ ਸੰਧੇ ਮੂਸੇ ਵਾਲੀ ਕਰਾਂਗੇ, ਅਸੀਂ ਸੰਧੇ ਮੂਸੇ ਵਾਲੀ ਕਰਾਂਗੇ। ਮੈਂ ਕੁਛ ਨਹੀਂ ਹੋਣਾ ਚਾਹੀਦਾ, ਸਾਡਾ ਮੁੰਡਾ ਉਰੋਂ ਭੇਜਤਾ ਅਸੀਂ ਨੇ।
ਅੱਛਾ, ਕਹਿੰਦਾ ਸਿੱਧੂ ਮੂਸੇ ਵਾਲੀ ਕਰਾਂਗੇ ਤੁਹਾਡੇ ਨਾਲ।
ਹਾਂ, ਮੇਰੇ ਮੁੰਡੇ ਨੂੰ ਕਹਿੰਦੇ ਜੀ, ਕਹਿੰਦਾ ਇਹਨੇ ਪਾਨਾ ਖੋਤਾ, ਕਹਿੰਦਾ ਵੀ ਇਹਨੂੰ ਸੰਧੇ ਮੂਸੇ ਵਾਲੀ ਕਰਕੇ ਤੜਫਾ ਕੇ ਮਾਰਾਂਗੇ ਕਹਿੰਦਾ ਅਸੀਂ।
ਹੂੰ। ਅੱਛਾ।
ਹਾਂ, ਫਿਰ ਉਰੇ ਮੁੰਡੇ ਕੋਲੇ ਹਜਾਮਤ ਕਰਾਉਂਦਾ ਰਿਹਾ ਹੈਗਾ ਉਹ ਮੁੰਡਾ, ਗਵਾਂਢੀਆਂ ਨੇ ਮੁੰਡੇ ਲਵੇ।
ਫਿਰ? ਹੂੰ ਹੂੰ
ਮੈਂ ਮੈਂ ਦੋ ਇੱਟਾਂ ਚੱਕ ਕੇ ਖੜ ਗਈ। ਉਹ ਕਹਿੰਦੇ ਵੀ ਮੰਮੀ, ਮੇਰਾ ਮੁੰਡਾ ਕਹਿੰਦਾ ਮੰਮੀ ਕੁਛ ਨਹੀਂ ਕਹਿਣਾ ਤੈਂ, ਜੇ ਕੁਛ ਵੱਜਿਆ ਮੈਨੂੰ ਇਹ ਘੇਰ ਲੈਣਗੇ।
ਹੂੰ।
ਮੇਰਾ ਮੁੰਡਾ ਡਰਦਾ ਜੀ, ਸਟੇਸ਼ਨ ਤੇ ਵੀ ਨਹੀਂ ਦੋ ਤਿੰਨ ਮਹੀਨੇ ਗਿਆ ਹੈਗਾ।
ਅੱਛਾ, ਮਤਲਬ ਇੰਨਾ ਡਰ ਬੈਠ ਗਿਆ ਸੀਗਾ।
ਹਾਂ ਹਾਂਜੀ, ਇੰਨਾ ਡਰ ਪੈ ਗਿਆ ਤੀ ਜੀ।
ਠੀਕ ਹੈ ਜੀ। ਵੀ ਇੱਕ ਗਰੀਬ ਮਜ਼ਦੂਰ ਪਰਿਵਾਰ ਦੇ ਨੌਜਵਾਨ ਲੜਕੇ ਦੀ ਮੌਤ ਹੋਈ ਹੈ।
ਬਾਈ ਜੀ ਦੇਖੋ, ਕਹਿਣ ਸੁਣਨ ਤੋਂ ਪਰੇ ਆ ਹਨਾ, ਮਜ਼ਦੂਰ ਨਾਲ ਧੱਕਾ ਹੁੰਦਾ ਹੁੰਦਾ ਆਇਆ ਤੇ ਇਸ ਵਾਰ ਤਾਂ ਬਹੁਤ ਜ਼ਿਆਦਾ ਹੋਇਆ।
ਹੂੰ
ਪਿੰਡ ਦੇ ਜ਼ਿਮੀਂਦਾਰ ਘੜੰਮ ਚੌਧਰੀਆਂ ਨੇ ਇੱਕ ਗਰੀਬ ਦਾ ਪੁੱਤ ਕੁੱਟ-ਕੁੱਟ ਕੇ ਮਾਰਤਾ, ਇਦੋਂ ਜ਼ੁਲਮ ਕੀ ਹੋ ਸਕਦਾ ਹੈ ਹਨਾ ਜੀ।
ਹੂੰ।
ਸਮੁੱਚੀ ਪੰਚਾਇਤ ਤੇ ਪਰਿਵਾਰ ਨਾਲ ਖੜੀ ਹੈ, ਖੜੀ ਰਹੂਗੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਦੋਸ਼ੀਆਂ ਖਿਲਾਫ ਪਰਚਾ ਦਰਜ ਕਰਤੇ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ। ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਗਰੀਬ ਮਜ਼ਦੂਰ ਨੂੰ ਇਨਸਾਫ ਮਿਲਣਾ ਚਾਹੀਦਾ ਹਨਾ। ਹਰ ਗਰੀਬ ਤੇ ਧੱਕਾ ਹੁੰਦਾ ਆ, ਪਰ ਇਹ ਹੁਣ ਗਰੀਬ ਉਹ ਗਰੀਬ ਨਹੀਂ ਰਹੇ, ਜ਼ੁਲਮ ਨਹੀਂ ਸਹਿੰਦੇ। ਨਹੀਂ ਸਾਨੂੰ ਕੋਈ ਨਾਅਰੇਬਾਜ਼ੀ ਕਰਨੀ ਪਊ ਜਾਂ ਕੋਈ।
ਜਿਹੜਾ ਮਜ਼ਦੂਰ ਦੀ ਮੌਤ ਹੋਈ ਹੈ ਤੁਹਾਡੇ ਵਾਰਡ ਦੇ ਵਿੱਚ ਪੈਂਦੇ ਨੇ, ਕੀ ਕਹੋਗੇ ਵੀ ਜਿਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਇਹ?
ਪੁਲਿਸ ਪ੍ਰਸ਼ਾਸਨ ਜੀ, ਅਸੀਂ ਚਾਹਾਂਗੇ ਵੀ ਜਦ ਪੰਚਾਇਤ ਵੱਲੋਂ ਪੂਰੀ ਕਾਰਵਾਈ ਕੀਤੀ ਜਾਵੇ ਤੇ ਪੂਰੇ ਸਾਥ ਦੇਵਾਂਗੇ ਉਹਨਾਂ ਦੇ ਵੀ ਜਿ- ਜਿਹੜੇ ਦੋਸ਼ੀ ਨੇ ਵੀ ਸਜ਼ਾ ਮਿਲੇ ਉਹਨਾਂ ਨੂੰ।
ਹੂੰ ਠੀਕ ਹੈ, ਸਜ਼ਾ ਮਿਲਣੀ ਚਾਹੀਦੀ ਹੈ।
ਹਾਂਜੀ।
ਠੀਕ।
ਹਾਂ, ਮੈਂ ਮੇਜਰ ਸਿੰਘ ਜੀ, ਮੈਂ ਵਿੱਕੀ ਖਾਨ ਦਾ ਗਵਾਂਢੀ ਹੈਗਾ ਜੀ।
ਹੂੰ
ਅੱਜ ਤੋਂ ਦਸ ਸਾਲ ਪਹਿਲਾਂ ਜੀ ਮੈਂ ਵੀ ਮਸ਼ੀਨ ਤੇ ਗਿਆ ਸੀ ਇਹਨਾਂ ਦੀ ਤੇ, ਠੀਕ ਹੈ ਨਾ ਜੀ।
ਹੂੰ ਹੂੰ
ਮੇਰੇ ਨਾਲ ਵੀ ਇਹਨਾਂ ਨੇ ਕੁੱਟਮਾਰ ਕਰੀ ਸੀ ਜੀ, ਠੀਕ ਹੈ ਜੀ।
ਹੂੰ
ਉਦੋਂ ਬਾਅਦ ਆ ਕੇ ਜੀ ਉਰੇ ਆਪਣੇ ਬੰਤਾ ਸਰਪੰਚ ਬਣੇ ਸੀ ਜੀ, ਉਹਨਾਂ ਨੇ ਕਿਹਾ ਵੀ ਗਰੀਬ ਪਰਿਵਾਰ ਦੇ ਬੱਚੇ ਨੇ ਇਹ, ਵੀ ਇਹਨਾਂ ਦੇ ਪੰਦਰਾਂ ਸੌ ਦੇ ਹਿਸਾਬ ਨਾਲ ਪੈਸੇ ਦੇ ਦੇ।
ਹੂੰ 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 ਹੂੰ
ਇਹਨਾਂ ਨੇ ਸਾਡੇ ਪੈਸੇ ਨਹੀਂ ਦਿੱਤੇ ਹੈਗੇ ਜੀ। ਅਸੀਂ ਨੇ ਆਖਿਆ ਵੀ ਚੱਲ ਗੁਰੂ ਘਰ ਨੇਮ ਕਰ ਦੇ, ਇਹਨਾਂ ਨੇ ਨੇਮ ਕਰਤਾ ਜੀ।
ਹੂੰ
ਵੀ ਅਸੀਂ ਇਹ ਕਹਿੰਦੇ ਵੀ ਤੁਹਾਡੇ ਪੇਮੈਂਟ ਨਹੀਂ ਦਿੰਦੇ ਹੈਗੇ। ਅਸੀਂ ਨੇ ਆਖਿਆ ਤੂੰ ਗੁਰੂ ਘਰ ਵਗ ਜਾ, ਵੀ ਸਾਡੇ ਨਾ ਪੈਸੇ ਦੇ, ਤੂੰ ਨੇਮ ਕਰ ਦੇ, ਠੀਕ ਹੈ ਗੱਲ।
ਹੂੰ ਹੂੰ
ਇਹਨਾਂ ਨੇ ਨੇਮ ਕਰਤਾ ਜੀ। ਅੱਜ ਇੱਕ ਮੇਰਾ ਤਾਇਆ ਸੀ ਮਾਦਨ ਜੀ, ਉਹ ਵੀ ਐਕਸਪਾਇਰ ਹੋ ਗਏ। ਇੱਕ ਮੇਰਾ ਬਾਬਾ ਲੱਗਦਾ ਸੀਗਾ ਜੀ ਮੇਗਾ ਪੰਡ ਜੀ, ਉਹਨਾਂ ਦੀ ਵੀ ਡੈਥ ਹੋ ਗਈ। ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਜੀ, ਠੀਕ ਹੈ ਗੱਲ।
ਹੂੰ
ਇਹ ਕਰਦੇ ਨੇ ਜੀ ਗੁੰਡਾਗਰਦੀ, ਠੀਕ ਹੈ ਗੱਲ ਜੀ। ਕੱਲ੍ਹ ਨੂੰ ਕਿਸੇ ਗਰੀਬ ਪਰਿਵਾਰ ਨਾਲ ਕੱਲ੍ਹ ਨੂੰ ਹੋਰ ਵੀ ਕਰ ਸਕਦੇ ਨੇ ਜੀ।
ਨਹੀਂ, ਜਿਵੇਂ ਹੁਣ ਐਡੀ ਵੱਡੀ ਘਟਨਾ ਹੋਈ ਹੋਏਗੀ।
ਹਾਂ, ਐਡੀ ਵੱਡੀ ਘਟਨਾ ਹੋ ਗਈ, ਕੱਲ੍ਹ ਨੂੰ ਕਿਸੇ ਗਰੀਬ ਗਰੀਬ ਪਰਿਵਾਰ ਨਾਲ ਹੋਰ ਨਾਲ ਵੀ ਕਰ ਸਕਦੇ ਨੇ ਜੀ।
ਨਹੀਂ, ਇੱਕ ਪੈਸਿਆਂ ਦੀ ਗੱਲ ਮੈਨੂੰ ਕਈਆਂ ਤੋਂ ਸੁਣਨ ਤੋਂ ਮਿਲ ਰਹੀ ਹੈ ਵੀ ਪੈਸੇ।
ਪੈਸੇ ਤਾਂ ਇਹ ਜੀ ਉਰੋਂ ਲੈ ਜਾਂਦੇ ਨੇ ਵੜਿਆ ਕੇ, ਪੈਸੇ ਦੇਣ ਦੇ ਮਾਰੇ ਵਿੱਚ ਵਿਚਾਲੇ ਬੰਦੇ ਨੂੰ ਕੁੱਟ ਕੇ ਭੇਜ ਦਿੰਦੇ ਨੇ, ਵਿੱਚ ਵਿਚਾਲੇ ਬੰਦੇ ਨੂੰ ਕੁੱਟ ਕੇ ਭੇਜ ਦਿੰਦੇ ਨੇ ਵੀ ਤਾਂ ਕਿ ਇਹਨੂੰ ਪੈਸੇ ਨਾ ਦੇਣੇ ਪੈਣ।
ਹੂੰ ਠੀਕ ਹੈ, ਵੀ ਰੌਲਾ ਪਾਉਣ ਵਾਲੀ ਗੱਲ ਹੋ ਜਾਂਦੀ ਹੈ।
ਹਾਂ ਹਾਂ, ਰੌਲਾ ਪਾਉਣ ਵਾਲੀ, ਹਾਂ ਜੀ, ਹਾਂ ਜੀ, ਹਾਂ।
ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਇਹੀ ਕਰਦੇ ਹਾਂ ਜੀ, ਹੁਣ ਸਾਡਾ ਮੁੰਡਾ ਇਹ ਉਹ ਹੈ ਜੀ, ਸਖਤ ਤੋਂ ਸਖਤ ਇਹਨਾਂ ਨੂੰ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਜੀ, ਠੀਕ ਹੈ ਗੱਲ ਜੀ।
ਹੂੰ ਹੂੰ
ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਦਾ ਇਹਨਾਂ ਦਾ ਕੋਈ ਹੱਲ ਕਰਿਆ ਕਰਿਆ ਜਾਵੇ ਸਰ ਜੀ।
ਠੀਕ ਹੈ। ਗੋਬਿੰਦ ਬਾਈ।
ਨੌਕਰੀ ਕਰਕੇ ਉਹਨੂੰ ਲੈ ਜਾਂਦਾ ਵੀ ਮੇਰੇ ਸਜਣ ਲਾਊਗਾ।
ਹੂੰ
ਬਹੁਤ ਨਿੰਦਣਯੋਗ ਮਾਮਲਾ ਹੈ, ਯਾਨੀ ਕਿ ਇੱਕ ਕਸਾਈਆਂ ਵਾਲਾ ਅ, ਵਰਤਾਵਾ ਜਿਹੜਾ ਉਸ ਮੁੰਡੇ ਨਾਲ ਕਰਿਆ, ਉਹਦੀ ਉਰੇ ਆ ਕੇ ਮੌਤ ਹੋ ਜਾਂਦੀ ਹੈ।
ਹੂੰ
ਮੈਂ ਐਸਐਸਪੀ ਸੰਗਰੂਰ ਤੋਂ, ਪੰਜ- ਪੰਜਾਬ ਸਰਕਾਰ ਤੋਂ ਮੰਗ ਕਰਦਾ ਵੀ ਅ, ਜੇ ਉਸ ਬੰਦੇ ਨੇ ਇਹ ਕਰਿਆ ਤਾਂ ਉਹਦੇ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਤੇ ਐਸਸੀ ਐਕਟ ਸਮੇਤ ਕੇਸ ਦਰਜ ਹੋਣਾ ਚਾਹੀਦਾ।
ਹੂੰ ਹੂੰ
ਜੇ ਇਹਦੇ ਤੇ ਪੁਲਿਸ ਪ੍ਰਸ਼ਾਸਨ, ਕੋਈ ਸਰਕਾਰ, ਕੋਈ ਵੀ ਸੁਣਵਾਈ ਨਹੀਂ ਹੁੰਦੀ, ਢਿੱਲ ਵਰਤੂਗੀ, ਤਾਂ ਇਸ ਪਰਿਵਾਰ ਨਾਲ ਅਸੀਂ ਡਟ ਕੇ ਖੜਾਂਗੇ, ਇਹਨਾਂ ਦੇ ਹੱਕ 'ਚ ਕਾਰਵਾਈ ਕਰਾਉਣ ਤੱਕ ਸੰਘਰਸ਼ ਕਰਾਂਗੇ, ਇਹਨਾਂ ਨੂੰ ਇਨਸਾਫ ਦਿਵਾਉਣ ਤੱਕ।
ਹੂੰ ਠੀਕ ਹੈ। ਹਾਂਜੀ ਸਰ, ਕੀ ਮਾਮਲਾ ਜੀ ਅੱਜ ਇਹ ਜਿਹੜਾ ਦੱਸ ਰਹੇ ਵੀ ਕੁੱਟਮਾਰ ਦਾ ਮਾਮਲਾ ਦੱਸ ਰਹੇ ਨੇ, ਕੀ ਇਹ ਮਾਮਲਾ ਸਰ ਪੂਰਾ ਜੀ?
ਸਾਨੂੰ ਅੱਜ ਹੀ ਹੁਣ ਇਹ ਸ਼ਾਮੀ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਹੈ ਵੀ ਇੱਕ ਸਰਦੂਲ ਖਾਨ ਨਾਮ ਦਾ ਵਿਅਕਤੀ ਹੈ ਜੋ ਕੰਬਾਈਨ ਦੇ ਉੱਤੇ ਐਮਪੀ ਗਿਆ ਹੋਇਆ ਸੀ ਤੇ ਪਰਿਵਾਰ ਦਾ ਐਲੀਗੇਸ਼ਨ ਇਹ ਹੈ ਵੀ ਐਮਪੀ ਦੇ ਵਿੱਚ ਹੀ ਇਹਦੇ ਨਾਲ ਜਿਹੜਾ ਕੰਬਾਈਨ ਵੀ ਪਿੰਡ ਦੀ ਹੈ, ਉਹ ਕੰਬਾਈਨ ਮਾਲਕਾਂ ਨੇ ਇਹਦੇ ਨਾਲ ਕੁੱਟਮਾਰ ਕੀਤੀ ਹੈ।
ਹਾਂਜੀ,
ਇਹਨੂੰ ਦਸ ਦਿਨ ਹੋ ਗਏ ਸੀ ਘਰੇ ਆਏ ਨੂੰ ਤੇ ਇਹ ਘਰੇ ਹੀ ਆਪਣਾ ਟ੍ਰੀਟਮੈਂਟ ਕਰਾ ਰਿਹਾ ਸੀ, ਨਾ ਤਾਂ ਕਿਤੇ ਦਾਖਲ ਹੋਇਆ, ਪਰ ਫਿਰ ਵੀ ਅਸੀਂ ਤਫਤੀਸ਼ ਕਰਕੇ ਇਹਦਾ ਹੁਣ ਪੋਸਟਮਾਰਟਮ ਕਰਾ ਰਹੇ ਹਾਂ। ਜਿਹੜੀ ਬਣਦੀ ਕਾਰਵਾਈ ਹੋਊਗੀ ਕੀਤੀ ਜਾਊਗੀ।
ਅਸਲੀ ਸੱਚਾਈ ਸਰ ਕੀ ਲੱਗਦੀ ਹੈ?
ਸੱਚਾਈ ਹੁਣ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਕਲੀਅਰ ਹੋ ਜਾਊਗਾ। ਅਜੇ ਪਹਿਲੇ ਸਿੰਪਟਮ ਤਾਂ ਟੀਬੀ ਦੇ ਨਜ਼ਰ ਆ ਰਹੇ ਨੇ ਵੀ ਉਹਦੀਆਂ ਰਿਪੋਰਟਾਂ ਅਸੀਂ ਚੈੱਕ ਕੀਤੀਆਂ ਨੇ ਵੀ ਇਹ ਟੀਬੀ ਦਾ ਮਰੀਜ਼ ਸੀ, ਪਰ ਅੱਗੇ ਜੋ ਵੀ ਚੀਜ਼ ਸਾਹਮਣੇ ਆਊਗੀ ਉਸ ਅਨੁਸਾਰ ਕਾਰਵਾਈ ਕਰ ਦਿੱਤੀ ਜਾਊਗੀ।
ਠੀਕ ਹੈ ਸਰ।